ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਦੇ ਹਾਂ ਰਾਜਵੀਰ ਜਵੰਦਾ। ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਥੋੜੇ ਦਿਨ ਪਹਿਲਾਂ ਰਾਜਵੀਰ ਜਵੰਦਾ ਦਾ ਬਹੁਤ ਜ਼ਿਆਦਾ ਬੁਰੀ ਤਰ੍ਹਾਂ ਐਕਸੀਡੈਂਟ ਹੋਇਆ ਸੀਗਾ। ਜਦੋਂ ਉਹ ਸ਼ਿਮਲੇ ਨੂੰ ਜਾ ਰਹੇ ਸੀਗੇ ਤਾਂ ਬੱਦੀ ਦੇ ਕੋਲ ਕੁਝ ਪਸ਼ੂਆਂ ਦੇ ਆਉਣ ਕਰਕੇ ਉਹਨਾਂ ਦੀ ਬਾਈਕ ਦਾ ਐਕਸੀਡੈਂਟ ਹੋ ਗਿਆ ਸੀਗਾ, ਜਿਹਦੇ ਵਿੱਚ ਕਿ ਉਹਨਾਂ ਦੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ। ਉਹਨਾਂ ਦਾ ਜਿਹੜਾ ਬ੍ਰੇਨ ਆ ਉਹ ਬਹੁਤ ਜ਼ਿਆਦਾ ਡੈਮੇਜ ਹੋ ਗਿਆ ਤੇ ਉਹਨਾਂ ਦੀ ਰੀੜ੍ਹ ਦੀ ਹੱਡੀ ਤੇ ਵੀ ਕਾਫੀ ਜ਼ਿਆਦਾ ਕਾਫੀ ਜਗ੍ਹਾ ਤੇ ਸੱਟਾਂ ਲੱਗੀਆਂ ਨੇ ਤੇ ਜਿਹਦੇ ਕਰਕੇ ਉਹਨਾਂ ਦੀ ਹਾਲਤ ਆ ਜਿਹੜੀ ਉਹ ਬਹੁਤ ਜ਼ਿਆਦਾ ਖਰਾਬ ਆ। ਅੱਜ ਵੀ ਕਹਿ ਰਹੇ ਨੇ ਕਿ ਉਹਨਾਂ ਨੂੰ ਵੈਂਟੀਲੇਟਰ ਤੇ ਵੀ ਦੋ ਅਟੈਕ ਆ ਚੁੱਕੇ ਨੇ, ਜਿਹਦੇ ਕਰਕੇ ਉਹਨਾਂ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੈ। ਬਟ ਕੱਲ ਕੁਛ ਕੁ ਨਿਊਜ਼ ਆ ਰਹੀਆਂ ਸੀਗੀਆਂ ਕਿ ਉਹਨਾਂ ਦੀ ਜਿਹੜੀ ਸਕੈਨ ਵਗੈਰਾ ਹੋਈ ਆ ਉਹਦੇ ਵਿੱਚ ਕੁਛ ਕੁ ਸੁਧਾਰ ਦੱਸਿਆ ਜਾ ਰਿਹਾ, ਪਰ ਅੱਜ ਕਹਿੰਦੇ ਨੇ ਕਿ ਵੈਂਟੀਲੇਟਰ ਤੇ ਵੀ ਉਹਨਾਂ ਨੂੰ ਅੱਜ ਦੋ ਅਟੈਕ ਆ ਚੁੱਕੇ ਨੇ, ਜਿਹਦੇ ਕਰਕੇ ਉਹਨਾਂ ਦੀ ਹਾਲਤ ਹਜੇ ਵੀ ਨਾਜ਼ੁਕ ਬਣੀ ਹੋਈ ਆ। ਤੇ ਆਪਾਂ ਸਾਰੇ ਹੀ ਉਹਨਾਂ ਲਈ ਪ੍ਰੇ ਕਰ ਰਹੇ ਨੇ ਕਿ ਉਹ ਬਹੁਤ ਜਲਦੀ ਠੀਕ ਹੋ ਜਾਣ, ਵਾਹਿਗੁਰੂ ਉਹਨਾਂ ਨੂੰ ਬਹੁਤ ਜਲਦੀ ਠੀਕ ਕਰ ਦੇਣ, ਕਿਉਂਕਿ ਫੈਮਿਲੀ ਦੇ ਵਿੱਚ ਉਹ ਇਕੱਲੇ ਹੀ ਆਪਣੀ ਫੈਮਿਲੀ ਨੂੰ ਸੰਭਾਲਣ ਵਾਲੇ ਨੇ। ਉਹਨਾਂ ਦੇ ਫਾਦਰ ਸਾਹਿਬ ਦੀ ਪਹਿਲਾਂ ਹੀ ਡੈਥ ਹੋ ਚੁੱਕੀ ਹੈ, 2021 ਦੇ ਵਿੱਚ ਉਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀਗੀ ਤੇ ਉਹ ਇਕੱਲੇ ਹੀ ਨੇਗੇ। ਉਹਨਾਂ ਦੇ ਬੱਚੇ ਛੋਟੇ ਨੇ, ਉਹਨਾਂ ਦੀ ਮਦਰ, ਉਹਨਾਂ ਦੀ ਵਾਈਫ ਤੇ ਉਹਨਾਂ ਦੇ ਛੋਟੇ ਬੱਚੇ, ਜਿਨ੍ਹਾਂ ਨੂੰ ਸੰਭਾਲਣ ਵਾਲੇ ਉਹ ਇਕੱਲੇ ਹੀ ਨੇ। ਵਾਹਿਗੁਰੂ ਕਰੇ ਕਿ ਉਹਨਾਂ ਨੂੰ ਜਲਦੀ ਠੀਕ ਕਰ ਦੇਣ ਤਾਂ ਕਿ ਉਹ ਜਲਦੀ ਹੀ ਆਪਣੇ ਪਰਿਵਾਰ ਦੇ ਵਿੱਚ ਹੱਸਦੇ ਵਾਪਸ ਆ ਜਾਣ। ਆਪਾਂ ਸਿਰਫ ਅਰਦਾਸਾਂ ਕਰ ਸਕਦੇ ਹਾਂ।